ਜਿਹੜੀ ਅੱਜ ਅੱਜ ਅਸੀਂ ਗੱਲਬਾਤ ਕਰਨੀ ਹੈਗੀ ਆ, ਬਜ਼ੁਰਗ ਤਿੰਨ ਪੀੜ੍ਹੀਆਂ ਦੇ ਪ੍ਰਵਾਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਨਸਾਨ ਆਪਣੇ ਆਪ ਨੂੰ ਉਸ ਦੇ ਵਿੱਚ ਢਾਲਦਾ ਪਾ ਰਿਹਾ, ਨਿਕਲਦਾ ਪਾ ਰਿਹਾ, ਜਾਂ ਫਿਰ ਪ੍ਰਵਾਸ ਉਸ ਨੂੰ ਦੁੱਖਾਂ ਨੂੰ, ਤਕਲੀਫਾਂ ਨੂੰ ਉਸ ਦੇ ਮੱਥੇ ਤੇ ਹੰਢਾ ਰਿਹਾ। ਖੈਰ, ਆਪਾਂ ਸੈਮੀਨਾਰ ਦੀ ਸ਼ੁਰੂਆਤ ਕਰਦੇ ਹੈਗੇ ਆ। ਜ਼ਿਆਦਾ ਸਮਾਂ ਮੈਂ ਨਹੀਂ ਬੋਲਦਾ ਕਿਉਂਕਿ ਮੈਂ ਸੂਤਰਧਾਰ ਹਾਂ, ਮੈਂ ਨਹੀਂ ਚਾਹੁੰਦਾ ਵੀ ਮੈਂ ਹੀ ਜ਼ਿਆਦਾ ਜ਼ਿਆਦਾ ਗੱਲਬਾਤ ਕਰਾਂ। ਗਾਹੇ ਬਗਾਹੇ ਮੈਂ ਵਿੱਚ ਵਿੱਚ ਆਵੇ ਆਉਂਦਾ ਜਾਵਾਂਗਾ। ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਕਰਦੇ ਹੈਗੇ ਆ ਆਪਾਂ ਨਕਸ਼ਦੀਪ ਪੰਜਕੋਹਾ ਉਹਨਾਂ ਤੋਂ ਕਰਦੇ ਹੈਗੇ ਆ, ਜਿਹੜੇ ਪ੍ਰਵਾਸ ਦੇ ਮਸਲਿਆਂ ਦੇ ਉੱਤੇ ਗੱਲਬਾਤ ਕਰਨਗੇ। ਪੰਜਕੋਹਾ ਸਾਹਿਬ ਉੱਘੇ ਨਾਵਲਕਾਰ ਨੇ ਔਰ ਕਿਸ ਤਰੀਕੇ ਦਾ ਜਿਹੜਾ ਉੱਤਰੀ ਅਮਰੀਕਾ ਦਾ ਸੱਭਿਆਚਾਰ, ਉਹਦੇ ਬਾਰੇ, ਉੱਥੋਂ ਵਸੇ ਹੋਏ ਖਾਸ ਤੌਰ ਤੇ ਪੰਜਾਬੀਆਂ ਦੇ ਬਾਰੇ ਇਹਨਾਂ ਦੀ ਲੇਖਣੀ ਬਾਕਮਾਲ ਆ। ਪੰਜਕੋਹਾ ਸਾਹਿਬ, ਇੱਕ ਵਾਰ ਤਾੜੀਆਂ ਜ਼ਰੂਰ ਮਾਰ ਦਿਓ ਜੀ ਪਲੀਜ਼। ਧੰਨਵਾਦ।
ਅੱਛਾ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਖਾਲਸਾ ਕਾਲਜ ਦੇ ਪ੍ਰਬੰਧਕ ਨੇ ਡਾਕਟਰ ਆਤਮਾ ਸਿੰਘ ਅਤੇ ਡਾਕਟਰ ਪਰਮਜੀਤ ਸਿੰਘ ਅਤੇ ਸਟੇਜ 'ਤੇ ਬੈਠੇ ਮਹਿਮਾਨ ਡਾਕਟਰ ਹਰਭਜਨ ਸਿੰਘ ਭਾਟੀਆ ਸਾਹਿਬ, ਡਾਕਟਰ ਮਨਮੋਹਨ, ਡਾਕਟਰ ਗੁਰਬੀਰ। ਮੈਂ ਤੁਹਾਡਾ ਬਹੁਤਾ ਟਾਈਮ ਨਹੀਂ ਲਵਾਂਗਾ, ਪਰ ਮੈਂ ਥੋੜ੍ਹਾ ਜਿਹਾ ਉਹ ਗੱਲਾਂ ਦੱਸਾਂਗਾ ਜੋ ਬਹੁਤ ਸਾ ਚੀਜ਼ਾਂ ਦਾ ਤੁਹਾਨੂੰ ਪਤਾ ਨਹੀਂ ਹੈ ਪ੍ਰਵਾਸ ਬਾਰੇ। ਪ੍ਰਵਾਸ ਵੈਸੇ ਤਾਂ ਸ਼ੁਰੂ ਰਿਗਵੇਦ ਤੋਂ ਹੋਇਆ। ਤੁਹਾਨੂੰ ਪਤਾ ਜਦੋਂ ਰਿਗਵੇਦ ਵਾਲੇ ਜਿਨ੍ਹਾਂ ਨੇ ਲਿਖਿਆ ਉਹ ਆਏ, ਉਹ ਉੱਤਰ ਪੱਛਮ ਤੋਂ ਆਏ ਸੀਗੇ, ਇੱਥੇ ਹੋਰ ਰਹਿੰਦੇ ਸੀ ਜੀ ਆਦਿਵਾਸੀ, ਅਤੇ ਉਹਨਾਂ ਨੂੰ ਲੜ ਕੇ ਭਿੜ ਕੇ ਬਣਾ ਕੇ ਦਾਸ ਬਣਾ ਕੇ ਰਹਿਣਾ ਸ਼ੁਰੂ ਕੀਤਾ ਉਹਨਾਂ ਨੇ। ਉਦੋਂ ਬਾਅਦ ਇਹ ਜਿਹੜਾ ਪ੍ਰਵਾਸ ਹੈ ਇਹ ਚੱਲਦਾ ਰਿਹਾ, ਸਾਡੇ ਦੇਸ਼ ਵਿੱਚ ਵੀ ਚੱਲਦਾ ਰਿਹਾ। ਉਨ ਉਨ ਅੱਸੀਆਂ ਦੇ ਵਿੱਚ ਜਿਹੜਾ ਪ੍ਰਵਾਸ ਜਦੋਂ ਸੀ ਹੋ ਰਿਹਾ, ਬਹੁਤ ਥੋੜ੍ਹਾ ਹੋ ਰਿਹਾ ਸੀਗਾ, ਕਿਸੇ ਕਿਸੇ ਘਰ ਵਿੱਚੋਂ ਕੋਈ ਬੰਦਾ ਚਲਿਆ ਜਾਂਦਾ ਸੀਗਾ। ਉਦੋਂ ਪਹਿਲਾਂ ਜਿਹੜਾ ਪ੍ਰਵਾਸ ਸੀਗਾ ਉਹ ਬਹੁਤ ਹੀ ਘੱਟ ਸੀ, ਕੋਈ ਕੋਈ ਜਾਂਦਾ ਹੁੰਦਾ ਸੀਗਾ। ਉਹ ਪੰਜ ਸਾਲ ਲਾ ਕੇ, ਦਸ ਸਾਲ ਲਾ ਕੇ ਜਾਂ ਪੰਦਰਾਂ ਵੀਹ ਸਾਲ ਲਾ ਕੇ ਪੈਸੇ ਬਣਾ ਕੇ ਵਾਪਸ ਆ ਜਾਂਦਾ ਸੀਗਾ। ਪਰ ਜਿਹੜਾ ਦੋ ਹਜ਼ਾਰ ਤੋਂ ਬਾਅਦ ਇਹ ਜਿਹੜਾ ਕੰਮ ਬਹੁਤ ਜ਼ੋਰ ਫੜ ਗਿਆ, ਅਤੇ ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਇੱਕ ਤਰ੍ਹਾਂ ਦਾ ਇਹ ਉਜਾੜਾ ਸ਼ੁਰੂ ਹੋ ਗਿਆ ਪੰਜਾਬ ਦਾ। ਇਹ ਹਰੇਕ ਘਰ ਦੇ ਵਿੱਚੋਂ ਮਤਲਬ ਬੰਦੇ ਨੇ ਬਾਹਰ ਜਾਣਾ ਹੀ ਜਾਣਾ, ਇੱਦਾਂ ਦਾ ਹੋ ਗਈ ਰੀਸ ਕਹਿ ਆਖ ਲਓ ਕਿ ਲੋਕਾਂ ਨੂੰ ਦੇਖ ਕੇ। ਅਤੇ ਇਹਦਾ ਦੂਸਰਾ ਇੰਪੈਕਟ ਇਹ ਪੈ ਗਿਆ ਕਿ ਕਾਲਜਾਂ ਬੱਚਿਆਂ ਨੂੰ ਅੱਗੇ ਪੜ੍ਹਾਇਆ ਜਾਂਦਾ ਸੀਗਾ, ਬੀ ਐੱਸ ਸੀ ਕਰ ਲਓ, ਬੀ ਏ ਕਰ ਲਓ, ਐਮ ਏ ਕਰ ਲਓ।
ਉਹ ਉਹ ਛੱਡ ਕੇ ਪੇਰੈਂਟਸ ਵੀ ਨਾਲ ਲੱਗ ਗਏ ਕਿ ਆਪਣਾ ਬਾਰ੍ਹਵੀਂ ਕਰਵਾਵੋ ਅਤੇ ਬਾਹਰ ਘੱਲੋ। ਅਤੇ ਹੁਣ ਤੁਸੀਂ ਜਾਣਦੇ ਹੋਵੋਗੇ, ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਤਕਰੀਬਨ ਹਰੇਕ ਘਰ 'ਚੋਂ ਕੋਈ ਨਾ ਕੋਈ ਬਾਹਰ ਗਿਆ ਹੋਇਆ। ਹੁਣ ਇਹ ਪ੍ਰਵਾਸ ਜਾਣ ਦੇ ਕਾਰਨ ਬੇਸਿਕਲੀ ਦੋ ਹੁੰਦੇ ਨੇ ਮੇਰੀ ਨਜ਼ਰ ਦੇ ਵਿੱਚ। ਇੱਕ ਆਰਥਿਕ ਹੁੰਦਾ ਕਾਰਨ ਕਿ ਕਮੀ ਘੱਟ ਹੈ ਅਤੇ ਉਹ ਬਾਹਰ ਜਾ ਕੇ ਕੁਛ ਬਣਾਈਏ, ਅਤੇ ਦੂਸਰੀ ਹੁੰਦੀ ਹੈ ਰੀਸ, ਠੀਕ ਨਾ? ਅੱਜ ਕੱਲ੍ਹ ਥੋੜ੍ਹੀ ਜਿਹੀ ਰੀਸ ਵੀ ਚੱਲ ਰਹੀ ਆ ਅਤੇ ਦੇਸ਼ ਦੇ ਹਾਲਾਤ ਨੇ ਜਿਹੜੇ, ਉਹ ਵੀ ਕਈ ਵਾਰ ਪ੍ਰਵਾਸ ਕਰਦੇ ਨੇ। ਤੁਸੀਂ ਪੱਛਮ ਵੱਲ ਜਾਓ, ਜਦੋਂ ਪੱਛਮ ਵਾਲਿਆਂ ਨੇ ਅਮ ਅਮਰੀਕਾ ਲੱਭੀ ਹੈ ਅਤੇ ਉਹ ਜਿਹੜੀ ਉੱਤਰੀ ਅਮਰੀਕਾ ਸਾਰੀ ਹੇਠਾਂ ਤੋਂ ਲੈ ਕੇ ਸਿਰੇ ਤੱਕ ਜਿਹੜੀ ਆ, ਨਾਰਥ ਅਤੇ ਸਾਊਥ, ਉਹਦੇ 'ਚ ਸਾਰੇ ਜਿਹੜੇ ਬਸਤੀਵਾਦ ਗਏ ਸੀਗੇ ਉਹ ਪ੍ਰਵਾਸੀ ਦੇ ਤੌਰ 'ਤੇ ਗਏ ਸੀ। ਸੋ ਪ੍ਰਵਾਸ ਚੱਲਦਾ, ਇਹਨੂੰ ਇਹ ਨਾ ਸਮਝਿਓ ਕਿ ਕੋਈ ਬੜੀ ਨਵੀਂ ਗੱਲ ਹੈ, ਪਰ ਇਹਦਾ ਜਿਹੜਾ ਇੰਪੈਕਟ ਪੈਂਦਾ ਸਾਡੇ 'ਤੇ ਉਹ ਵਿਚਾਰਨਯੋਗ ਆ। ਹੁਣ ਪਹਿਲਾ ਜਿਹੜਾ ਚੀਜ਼ ਮੈਂ ਕਲੀਅਰ ਕਰ ਦੇਵਾਂ ਬਾਹਰ ਜਾ ਕੇ, ਮੈਂ ਥ੍ਰੀ ਐਮ ਏਜ਼ ਕੀਤੀਆਂ ਸੀਗੀਆਂ, ਥ੍ਰੀ ਐਮ ਏਜ਼ ਕੀਤੀਆਂ ਸੀ। ਮੈਨੂੰ ਮੇਰੇ ਮੇਰੇ ਕੈਲੀਬਰ ਦੀ ਨੌਕਰੀ ਨਾ ਮਿਲਣ ਕਰਕੇ ਮੈਂ ਪ੍ਰਵਾਸ ਬਾਰੇ ਸੋਚਿਆ, ਮੈਂ ਚਲਾ ਚਲਾ ਗਿਆ। ਪਹਿਲੀ ਜਿਹੜੀ ਮੈਨੂੰ ਨੌਕਰੀ ਮਿਲੀ ਸੀ ਉਹ ਲੈਕਚਰਰਸ਼ਿਪ ਦੀ ਮਿਲੀ ਸੀ ਚਾਰ ਸਾਲ ਵਾਸਤੇ। ਉਹ ਤੋਂ ਬਾਅਦ ਮੈਂ ਮੈਂ ਅੱਗੇ ਨਿਕਲ ਗਿਆ ਅਮਰੀਕਾ ਨੂੰ। ਉੱਥੇ ਜਾ ਕੇ ਮੈਂ ਬੜਾ ਔਖਾ ਕੰਮ ਕੀਤਾ। ਇੱਕ ਤਾਂ ਮੈਂ ਪੱਗ ਬੰਨ੍ਹਦਾ ਸੀਗਾ, ਉਹ ਦਿੱਕਤ। ਦੂਸਰੀ ਇਹ ਆ ਕਿ ਉਹਨਾਂ ਲੋਕਾਂ ਦੇ ਵਿੱਚ ਨਸਲਵਾਦ ਦੀ ਜਿਹੜੀ ਚੀਜ਼ ਆ ਨਾ, ਜਿਵੇਂ ਸਾਡੇ ਚੋਂ ਜਾਤ ਪਾਤ ਨਹੀਂ ਨਿਕਲੀ, ਠੀਕ ਹੈ, ਗੁਰਬਾਣੀ ਦੇ ਰਾਹੀਂ ਬਹੁਤ ਸਮਝਾਇਆ ਗਿਆ ਸਾਨੂੰ, ਸੈਕੂਲਰਿਜ਼ਮ ਰਾਹੀਂ ਵੀ ਸਾਨੂੰ ਸਮਝਿਆ, ਪਰ ਇਹ ਸਾਡੇ ਚੋਂ ਗਈ ਨਹੀਂ। ਇੱਦਾਂ ਹੀ ਨਸਲਵਾਦ ਉਹਨਾਂ ਦੇ ਵਿੱਚੋਂ ਨਹੀਂ ਨਿਕਲੀ ਹੈਗੀ। ਪਰ ਜਦੋਂ ਮੈਂ ਗਿਆ ਉਹ ਇੰਨੀ ਬਹੁਤੀ ਉਹ ਨਹੀਂ ਸੀਗੀ, ਕੋਈ ਕਿਤੇ ਕਿਤੇ ਮੇਰੇ ਐਨਕਾਊਂਟਰ ਹੋਏ ਸੀ ਲੋਕਾਂ ਦੇ ਨਾਲ, ਪਰ ਇੰਨੇ ਨਹੀਂ ਕਿ ਜ਼ਿਆਦਾ, ਮਤਲਬ ਕੋਈ ਤੰਗੀ ਵਾਲੀ ਗੱਲ ਨਹੀਂ ਸੀਗੀ, ਪਰ ਕੰਮ ਕਰਨਾ ਪੈਂਦਾ ਸੀਗਾ ਬਹੁਤ, ਅਤੇ ਉਹ ਉਹ ਉਸ ਵਾਸਤੇ ਮੇਰੇ ਕੋਲ ਟਾਈਮ ਨਹੀਂ ਸੀ ਹੁੰਦਾ ਲਿਖਣ ਦਾ। ਪਰ ਮੈਂ ਲਿਖਣਾ ਜਾਰੀ ਰੱਖਿਆ। ਮੈਨੂੰ ਸੁਖਬੀਰ ਨਾਵਲਿਸਟ ਪੰਜਾਬੀ ਦੇ ਹੋਏ ਨੇ, ਉਹਨਾਂ ਨੇ ਕਿਹਾ ਸੀ ਮੈਨੂੰ ਕਿ ਤੂੰ ਲਿਖਣਾ ਛੱਡ ਨਾ ਛੱਡੀ, ਚਾਹੇ ਦਸ ਮਿੰਟ ਵਾਸਤੇ ਲਿਖੀ। ਸੋ ਮੈਂ ਕੰਟੀਨਿਊਟੀ ਲਿਖੀ ਰੱਖੀ ਅਤੇ ਅਖੀਰ ਨੂੰ ਮੈਂ ਨਾਵਲ ਲਿਖ ਜਿਹੜਾ ਲਿਖਿਆ, ਜਿਹੜਾ ਦੂਸਰਾ ਉੱਥੇ ਜਾ ਕੇ ਲਿਖਿਆ ਸੀਗਾ ਪਾਰ ਬਣਾਇਆ ਯਾਰ ਨੇ, ਅਤੇ ਉਸ ਤੋਂ ਬਾਅਦ ਜਿਹੜਾ ਸੀਗਾ ਗਿਰਵੀ ਹੋਏ ਮਨ। ਹੁਣ ਇਹ ਜਿਹੜੇ ਦੋਨੋਂ ਨਾਵਲ ਨੇ, ਇਹਨਾਂ ਨਾਵਲਾਂ ਦੇ ਵਿੱਚ ਮੈਂ ਜ਼ਿਆਦਾਤਰ ਜਿਹੜੇ ਇੱਥੋਂ ਉੱਥੇ ਜਾ ਕੇ ਵਸੇ ਨੇ ਲੋਕ, ਉਹਨਾਂ ਬਾਰੇ ਦੱਸਿਆ।
ਵੀ ਉਹ ਲੋਕ ਕਿੱਦਾਂ ਦੇ ਨੇ, ਕੀ ਕੀ ਕੰਮ ਕਰਦੇ ਨੇ। ਉਹ ਇੱਧਰ ਆ ਕੇ ਉਹ ਦਿਖਾਵਾ ਕਰਦੇ ਨੇ। ਇਹ ਮੇਰੇ ਮੇਰੇ ਮਨ ਦੀ ਗੱਲ ਆ ਕਿ ਉਹਨਾਂ ਨੇ ਬਹੁਤ ਦਿਖਾਵੇ ਕੀਤੇ ਨੇ ਇੱਥੇ ਪੰਜਾਬ ਦੇ ਵਿੱਚ ਆ ਕੇ। ਉਹ ਉਹਨਾਂ ਦਿਖਾਵਿਆਂ ਦਾ ਜਿਹੜਾ ਅਸਰ ਸਾਡੇ ਲੋਕਾਂ 'ਤੇ ਪਿਆ ਅਤੇ ਉਹਦੇ ਨਾਲ ਰੀਸ ਲੋਕਾਂ ਦੇ ਸਾਡੇ ਉਹਨਾਂ ਨੌਜਵਾਨਾਂ 'ਚ ਵੀ ਪੈ ਗਈ ਵੀ ਉੱਧਰ ਪਤਾ ਨਹੀਂ ਕੀ ਆ। ਲੋਕ ਇਹ ਸਮਝਣ ਲੱਗ ਗਏ ਵੀ ਉੱਧਰ ਜਾਓ ਬੰਦਾ ਅਮੀਰ ਹੋ ਜਾਂਦਾ, ਠੀਕ ਹੈ ਨਾ। ਪਰ ਐਸੀ ਕੋਈ ਗੱਲ ਨਹੀਂ ਹੈਗੀ, ਕੋਈ ਅਮੀਰ ਵਾਲੀ ਗੱਲ ਨਹੀਂ ਹੈ। ਇਹ ਇੰਨੀ ਜ਼ਰੂਰ ਸੀ ਜਦੋਂ ਮੈਂ ਗਿਆ ਕਿ ਤੁਸੀਂ ਕੰਮ ਕਰੋ ਅਤੇ you will be rewarded for that. ਅਤੇ ਉੱਥੇ ਇਹ ਨਹੀਂ ਸੀ ਕਿ ਤੁਸੀਂ ਉਸ ਕੋਲ ਜਾਓ, ਉਹਦੇ ਕੋਲੋਂ ਸਿਫਾਰਸ਼ ਪਾਓ, ਉਹਨੂੰ ਤੁਸੀਂ ਕਰੋ ਤਾਂ ਤੁਹਾਡਾ ਕੰਮ ਹੋਊਗਾ। ਤੁਸੀਂ ਜੁਡੀਸ਼ਰੀ 'ਚ ਜਾਣਾ, ਤੁਸੀਂ ਪਬਲਿਕ ਆਫਿਸ ਜਾਣਾ, ਕਿਤੇ ਵੀ ਜਾਣਾ ਤੁਸੀਂ, ਤੁਹਾਨੂੰ ਤੁਸੀਂ ਸਿੱਧੇ ਜਾ ਸਕਦੇ ਹੋ, ਆਪਣੇ ਕੰਮ ਕਰਾ ਸਕਦੇ ਹੋ। ਇੱਕ ਤਾਂ ਇਹ ਚੀਜ਼ ਅਲੱਗਾ ਸੀ। ਦੂਸਰੀ ਜਿਹੜੀ ਅਲੱਗਾ ਚੀਜ਼ ਇਹ ਸੀ ਕਿ ਵਾਤਾਵਰਨ ਬਹੁਤ ਸਾਫ਼ ਸੀਗਾ, ਹਵਾ ਬਹੁਤ ਸਾਫ਼ ਸੀਗੀ, ਕਿਉਂਕਿ ਉਹ ਲੋਕ ਸਾਡੇ ਨਾਲੋਂ ਜ਼ਿਆਦਾ ਅਵੇਅਰ ਨੇ ਵਾਤਾਵਰਨ ਬਾਰੇ। ਤਾਂ ਇੱਕ ਵਾਰ ਤਾਂ ਇੱਦਾਂ ਹੋਇਆ ਕਿ ਕਈ ਸਾਲ ਬਾਅਦੋਂ ਮੈਂ ਜਦ ਦਿੱਲੀ ਉਤਰਿਆ ਤਾਂ ਮੇਰੀ ਅੱਖਾਂ ਦੁਖਣ ਲੱਗ ਗਈਆਂ ਸੀਗੀਆਂ। ਤਾਂ ਇੰਨਾ ਫਰਕ ਹੈਗਾ ਸਾਡੇ ਵਾਤਾਵਰਨ ਕਿ ਅਸੀਂ ਸਾਨੂੰ ਪਤਾ ਨਹੀਂ ਪੜ੍ਹਾਇਆ ਨਹੀਂ ਜਾ ਰਿਹਾ ਸਕੂਲਾਂ ਵਿੱਚੋਂ, ਇਹ ਕੋਈ ਸਬਜੈਕਟ ਨਹੀਂ ਬਣਾਇਆ ਗਿਆ ਵੀ ਆ ਜਿਹੜਾ ਵਾਤਾਵਰਨ ਬਾਰੇ। ਮੈਂ ਤਾਂ ਕਹਿੰਦਾ ਸਬਜੈਕਟ ਬਣਨਾ ਚਾਹੀਦਾ ਹੈ ਕਿ ਇਹਦੇ ਬਾਰੇ ਅਸੀਂ ਉਹ ਉਹ ਹੋਈਏ। ਆਪਣਾ ਮੇਰਾ ਵਿਸ਼ਾ ਹੈਗਾ ਪ੍ਰਵਾਸ ਦਾ। ਸੋ ਪ੍ਰਵਾਸ ਦੇ ਨੂੰ ਮੈਂ ਆਪਣੇ ਨਾਵਲਾਂ ਰਾਹੀਂ ਕਾਫੀ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਜਿਹੜੇ ਲੋਕ ਉੱਥੋਂ ਦੇ ਨੇ ਉਹ ਤੁਹਾਨੂੰ ਤਾਂ ਲਾਈਕ ਕਰਨਗੇ ਜੇ ਤੁਸੀਂ ਉਹਨਾਂ ਦੇ ਵਿੱਚ ਐਕਲਮੇਟਾਈਜ਼ ਹੋ ਜਾਓ, ਜਾ ਕੇ ਮਿੰਗਲ ਕਰ ਜਾਓ ਉਹਨਾਂ ਦੇ। ਜੇ ਤੁਸੀਂ ਉਹਨਾਂ 'ਚ ਮਿੰਗਲ ਨਹੀਂ ਕਰਦੇ ਤਾਂ ਉਹ ਤੁਹਾਨੂੰ ਬਹੁਤਾ ਲਾਈਕ ਨਹੀਂ ਕਰਦੇ, ਠੀਕ ਹੈ। ਅਤੇ ਉਹਨਾਂ ਦਾ ਜਿਹੜਾ ਸੱਭਿਆਚਾਰ ਆ ਉਹ ਸੱਭਿਆਚਾਰ ਦਾ ਤੁਸੀਂ ਆਦਰ ਕਰੋ, ਠੀਕ ਹੈ। ਅਤੇ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਉਹ ਡਿਮਾਂਡ ਕਰਦੇ ਨੇ। ਤੀਸਰੀ ਗੱਲ ਉਹਨਾਂ 'ਚ ਇਹ ਹੈ ਕਿ ਜਿਹੜੇ ਥੋੜ੍ਹੇ ਜਿਹੇ ਨਸਲਵਾਦੀ ਨੇ ਵੀ ਅਸੀਂ ਜ਼ਿਆਦਾ ਸੁਪੀਰੀਅਰ ਹਾਂ। ਸੋ ਉਹਨਾਂ ਦੇ ਨਾਲ ਵੀ ਮੇਰੀ ਬਹਿਸ ਹੋਈ ਹੈ, ਉਹਨਾਂ ਨੂੰ ਵੀ ਮੈਂ ਦੱਸਿਆ ਕਿ ਐਸੀ ਕੋਈ ਗੱਲ ਨਹੀਂ, ਤੁਹਾਨੂੰ ਭਰਮ ਹੈ, ਤੁਸੀਂ ਸਬਜੈਕਟ ਲਿਆਓ, ਆਪਾਂ ਬਹਿ ਕੇ ਡਿਸਕਸ ਕਰ ਲੈਂਦੇ ਹਾਂ, ਤੁਸੀਂ ਦੇ ਦਿਓ ਲੋਜਿਕ, ਮੈਂ ਦੇ ਦਾਂਗਾ, ਠੀਕ ਹੈ ਨਾ। ਤੋ ਇਹ ਤੁਹਾਨੂੰ ਭਰਮ ਹੈ। ਉਹ ਉਹ ਜਿਹੜੀ ਚੀਜ਼ ਆ ਉਹ ਚੀਜ਼ ਇਹ ਸਿਖਾਉਂਦੀ ਆ ਸਾਨੂੰ ਕਿ ਇਹ ਨਹੀਂ ਕਿ ਅਸੀਂ ਪਿੱਛੇ ਰਹੇ ਹੋਏ ਹਾਂ, ਸਾਡੇ ਦਿਮਾਗ ਨਹੀਂ, ਅਸੀਂ ਇੰਟੈਲੀਜੈਂਟ ਨਹੀਂ ਹੈ, ਸਿਰਫ ਅਸੀਂ ਅਵੇਅਰ ਨਹੀਂ ਹੈਗਾ। ਨਾ ਅਸੀਂ ਆਪਣੀ ਇੰਟੈਲੀਜੈਂਸ ਬਾਰੇ ਅਵੇਅਰ ਹਾਂ, ਨਾ ਅਸੀਂ ਆਲੇ ਦੁਆਲੇ ਬਾਰੇ ਅਵੇਅਰ ਹਾਂ, ਅਸੀਂ ਰੀਸ ਕਰਨ 'ਤੇ ਜ਼ਿਆਦਾ ਲੱਗੇ ਹਾਂ। ਅਤੇ ਦੂਸਰੀ ਗੱਲ, ਅਸੀਂ ਕੰਮ ਸੌਖਾ ਚਾਹੁੰਦੇ ਹਾਂ, ਔਖਾ ਨਹੀਂ ਕਰਨਾ ਚਾਹੁੰਦੇ। ਇੱਕ ਘਟਨਾ ਦੱਸਦਾ ਮੈਂ ਕਿ ਕੰਪਨੀ ਦਾ ਸੀ ਓ ਤੁਰਿਆ ਜਾਂਦਾ ਸੀ, ਬੈਠੇ ਬ੍ਰੇਕ 'ਤੇ ਆਪਣਾ ਕੌਫੀ ਪੀ ਰਹੇ ਹਾਂ, ਤਾਂ ਇੱਕ ਪਾਸੇ ਕਾਰ ਦੇ ਟਾਇਰ ਕੋਲ ਇੱਕ ਕੈਨ ਪਈ ਸੀਗੀ। ਉਹ ਮੁੜਿਆ ਅਤੇ ਕੈਨ ਉਹਨੇ ਚੁੱਕੀ, ਚੁੱਕ ਕੇ ਅੱਗੇ ਜਾ ਕੇ ਕੰਪਨੀ ਦੇ ਮੂਹਰੇ ਜਿਹੜਾ ਸੀਗਾ ਉਹਦੇ ਸੁੱਟਤੀ ਉਹਨੇ। ਇੱਕ ਸੀ ਓ ਸੀਗਾ ਉਹ।
ਅਤੇ ਸਾਡੇ ਕੋਲ ਅਸੀਂ ਕਦੇ ਕਦੇ ਕਰਦੇ ਦੇਖਦੇ ਨਹੀਂ ਅਸੀਂ, ਸਾਡੇ ਦਿਮਾਗ 'ਚ ਨਹੀਂ ਆਉਂਦਾ ਵੀ ਇੱਦਾਂ। ਉਹਦਾ ਉਹਨਾਂ ਲੋਕਾਂ ਦੇ ਦਿਮਾਗ 'ਚ ਪਿਆ ਵੀ ਸਫਾਈ ਹੋਣੀ ਚਾਹੀਦੀ, ਕੋਈ ਚੀਜ਼ ਆਊਟ ਆਫ ਪਲੇਸ ਨਹੀਂ ਹੋਣੀ ਚਾਹੀਦੀ। ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਲੋਕਾਂ ਦੇ ਵਿੱਚ ਜ਼ਿਆਦਾ ਸੀ ਸਾਡੇ ਲੋਕਾਂ ਨਾਲੋਂ। ਜਿੱਥੇ ਤੁਸੀਂ ਕੁਛ ਸ਼ਹਿ ਸ਼ਹਿਰ ਨੇ ਅਮਰੀਕਾ ਦੇ, ਜਿਵੇਂ ਵਸਾਲੀਆ ਵਗੈਰਾ ਹੋ ਗਿਆ, ਆਪਣੀ ਦੂਸਰੀ ਹੋ ਗਈ ਇੱਕ ਹੋਰ ਆ ਨਾਰਥ ਕਨੀ, ਉਹ ਜਿਹੜੇ ਸਿਟੀ ਨੇ ਯੂਬਾ ਸਿਟੀ ਜਿੱਥੇ ਮੇਲਾ ਵੀ ਲੱਗਦਾ, ਉਹ ਲੋਕਾਂ ਨੇ ਕੀ ਕੀਤਾ, ਉਹਨਾਂ ਨੇ ਘਰਾਂ ਦੇ ਬਾਹਰ ਮੰਜੇ ਡਾਹੁਣੇ ਸ਼ੁਰੂ ਕਰ ਦਿੱਤੇ ਅਤੇ ਉਹ ਉਸ ਏਰੀਏ ਦੇ ਵਿੱਚੋਂ ਬਹੁਤ ਸਾਰੇ ਜੇ ਲੋਕ ਨੇ ਜਿਹੜੇ ਗੋਰੇ ਨੇ, ਉਹ ਦੂਸਰੇ ਪਾਸੇ ਹਟਣ ਲੱਗ ਗਏ। ਬਿਲਕੁਲ ਉਸੇ ਤਰ੍ਹਾਂ ਜਿਵੇਂ ਸਪੈਨਿਸ਼ ਲੋਕ ਨੇ, ਉਹ ਇੰਨੀ ਸਫਾਈ ਦੇ ਉਹ ਨਹੀਂ ਹੈਗੇ ਅਤੇ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਉਹ ਡੀ ਜੇ ਲਾਈ ਫਿਰੀ ਜਾਂਦੇ ਨੇ। ਉਹਦੇ ਕਰਕੇ ਜਿਹੜੇ ਗੋਰੇ ਲੋਕ ਉਹ ਦੂਸਰੇ ਪਾਸੇ ਜਾਣ ਲੱਗੇ। ਸੋ ਇਹ ਇਹ ਸੀਗੀ ਮੇਰੇ ਜਦੋਂ ਮੈਂ ਉੱਥੇ ਰਿਹਾ ਦੋ ਹਜ਼ਾਰ ਦੋ ਹਜ਼ਾਰ ਪੰਜ ਤੱਕ ਦੀਆਂ ਗੱਲਾਂ। ਉਹ ਤੋਂ ਬਾਅਦ ਜਿਹੜਾ ਇਮੀਗ੍ਰੇ ਜਿਹੜੀ ਇੱਕ ਹੋਰ ਕੰਮ ਜਿਹੜਾ ਤੁਹਾਨੂੰ ਸ਼ਾਇਦ ਨਹੀਂ ਪਤਾ, ਉੱਥੇ ਦੋ ਪਾਰਟੀਆਂ ਨੇ, ਇੱਕ ਜੀ ਓ ਪੀ ਆ ਅਤੇ ਰਿਪਬਲਿਕਨ ਜਿਹਨੂੰ ਕਹਿੰਦੇ, ਇੱਕ ਡੈਮੋਕਰੇਟ। ਹੁਣ ਡੈਮੋਕਰੇਟ ਦੇ ਜਿਹੜੇ ਮੇਨ ਹੈੱਡ ਸੀਗੇ, ਉਹਨਾਂ ਨੂੰ ਜਿਹੜੇ ਗਲੋਬਲਿਸਟ ਨੇ, ਜਿਨ੍ਹਾਂ ਦੀ ਅੱਜ ਪਹਿਲਾਂ ਚਰਚਾ ਵੀ ਕੀਤੀ ਆ, ਉਹ ਉਹੀ ਲੋਕ ਨੇ, ਟੈਕਨੀਕ ਜਿਹੜੀ ਟੈਕਨੀਕ ਉਹਨਾਂ ਦੇ ਕੰਪਨੀਆਂ ਦੇ ਹੈੱਡ ਨੇ, ਮਾਲਕ ਨੇ, ਉਹਨਾਂ ਨੇ ਇਹ ਕਿਹਾ ਕਿ ਤੁਸੀਂ ਮਾਈਗ੍ਰੇਸ਼ਨ ਨੂੰ ਖੋਲ੍ਹ ਦਿਓ, ਠੀਕ ਹੈ, ਅਤੇ ਪੈਸੇ ਅਸੀਂ ਦੇਵਾਂਗੇ ਤੁਹਾਡੇ। ਅਤੇ ਉਹਨਾਂ ਦਾ ਮਤਲਬ ਇਹ ਨਹੀਂ ਸੀ ਕੋਈ ਗਲੋਬਲਿਸਟ ਤੋਂ ਕੋਈ ਕੰਮ, ਉਹਨਾਂ ਨੂੰ ਇਹ ਸੀਗਾ ਕਿ ਅਸੀਂ ਵੋਟਾਂ ਲੈ ਲਈਏ, ਅਤੇ ਇਲੀਗਲ ਬੰਦੇ ਤੋਂ ਵੋਟਾਂ ਪਵਾਈਆਂ ਉਹਨਾਂ ਨੇ। ਅਤੇ ਮਤਲਬ ਉਹਨਾਂ ਦਾ ਸੀ ਮੈਂ ਪਾਵਰ ਚਾਹੀਦੀ, ਪਾਵਰ ਆ ਕੇ ਵੀ ਬੰਦਾ ਕੁਛ ਵੀ ਕਰ ਸਕਦਾ। ਸੋ ਉਹ ਚੀਜ਼ ਮਹਿੰਗੀ ਪੈ ਗਈ ਉਹਨਾਂ ਨੂੰ, ਕਿਉਂਕਿ ਜਿਹੜੇ ਲੋਕ ਸੀਗੇ ਕੰਧਾਂ ਟੱਪ ਕੇ ਜਾਣੇ ਵਾਲੇ, ਉਹਨਾਂ ਨੇ ਕਈ ਕਰਾਮ ਕ੍ਰਾਈਮ ਕੀਤੇ, ਉਹ ਕ੍ਰਾਈਮ ਤੋਂ ਲੋਕ ਅੱਕ ਗਏ। ਹੁਣ ਇਹ ਜਿਹੜਾ ਪ੍ਰਵਾਸ ਪ੍ਰਵਾਸ ਹੈ, ਇੱਕ ਤਾਂ ਪੰਜਾਬ ਦਾ ਉਜਾੜਾ ਹੋ ਰਿਹਾ ਇੱਕ ਪਾਸੇ ਤਾਂ ਇਹ ਆ, ਦੂਸਰਾ ਇਹ ਆ ਕਿ ਉੱਧਰੋਂ ਜਿਹੜਾ ਜਿਹੜੀ ਸਾਡਾ ਐਕਲਮੇਟਾਈਜ਼ ਨਾ ਹੋਣਾ ਜਾਂ ਇਮੀਗ੍ਰੈਂਟਸ ਨੇ ਜਾ ਕੇ ਕ੍ਰਾਈਮ ਜ਼ਿਆਦਾ ਕਰਨੇ। ਜਿਵੇਂ ਪਿੱਛੇ ਤੁਸੀਂ ਸੁਣਿਆ ਹੋਣੇ ਦੋ ਟਰੱਕ ਟਰੱਕਾਂ ਦੀ ਖਬਰ ਆਈ ਹੋਣੀ ਹੈ, ਤੁਸੀਂ ਪੜ੍ਹੀ ਹੋਣੀ ਆ ਕਿ ਯੂ ਟਰਨ ਜਿਹੜੀ ਹੈ ਸਾਫ਼ ਲਿਖਿਆ ਹੁੰਦਾ ਵੀ no U turn, N O no, ਅਤੇ ਉਦੋਂ ਵੀ ਬੰਦੇ ਨੇ ਯੂ ਟਰਨ ਲੈ ਲਈ ਤਾਂ ਐਕਸੀਡੈਂਟ, ਤਿੰਨ ਬੰਦੇ ਮਰ ਗਏ। ਉਦੋਂ ਬਾਅਦ ਇੱਕ ਹੋਰ ਨੇ ਵੀ ਕੀਤੀ, ਉਹਨਾਂ ਉਹ ਉਹ ਇਲੀਗਲ ਸੀਗੇ ਦੋਨੋਂ ਜਣੇ। ਹੁਣ ਇਹਦਾ ਇੰਪੈਕਟ ਲੋਕਾਂ 'ਤੇ ਪਿਆ, ਉਹ ਲੋਕ ਵਿਰੁੱਧ ਹੋ ਗਏ, ਇਮੀਗ੍ਰੇਸ਼ਨ ਦੇ ਵਿਰੁੱਧ ਹੋ ਗਏ, ਹਾਲਾਂਕਿ ਉਹਨਾਂ ਨੂੰ ਸਰਦਾ ਨਹੀਂ ਹੈ। ਬਿਲਕੁਲ ਉਸੇ ਤਰ੍ਹਾਂ ਜਿਵੇਂ ਪੰਜਾਬ ਨੂੰ ਜਿਹੜੇ ਸਾਡੇ ਬਾਹਰੋਂ ਦੂਸਰੇ ਸੂਬਿਆਂ ਤੋਂ ਆਉਂਦੇ ਆ, ਉਹਨਾਂ ਬਿਨਾਂ ਸਰਦਾ ਨਹੀਂ, ਸਰਦਾ ਉਹਨਾਂ ਨੂੰ ਵੀ ਨਹੀਂ ਹੈਗਾ। ਪਰ ਇਹ ਇੱਕ ਨਾ ਮਨੋਵਿਗਿਆਨ ਹੁੰਦਾ ਆਪਣੇ ਭੀੜ ਦਾ, ਕਿ ਜੇ ਉਹ ਵਿਰੁੱਧ ਵਿਰੁੱਧ 'ਚ ਖੜ੍ਹ ਕੇ ਵਿਰੁੱਧ ਹੋ ਜਾਣਾ ਉਹਨਾਂ ਨੇ, ਲੰਮਾ ਨਹੀਂ ਸੋਚਣਾ। ਸੋ ਜਿਹੜਾ ਪ੍ਰਵਾਸ ਹੈ, ਉੱਥੇ ਜਾ ਕੇ ਤੁਸੀਂ ਜਾਂਦੇ ਹੋ, ਜੇ ਤੁਸੀਂ ਜਾਂਦੇ ਹੋ ਲੀਗਲ ਜਾਓ, ਨੰਬਰ ਵਨ ਲੀਗਲ ਜਾਓ। ਜੇ ਨੰਬਰ ਤੁਸੀਂ ਚਲੇ ਗਏ ਜੇ ਤੁਸੀਂ ਚਲੇ ਗਏ ਤਾਂ ਉੱਥੇ ਬੜੇ ਓਬੀਡੀਐਂਟ ਰਹੋ, ਲਾਅ ਨੂੰ ਨਾ ਤੋੜੋ ਕਿਸੇ ਪਾਸੇ ਤੇ, ਤੁਹਾਨੂੰ ਕੁਛ ਨਹੀਂ ਕੋਈ ਕਹਿੰਦਾ ਹੈਗਾ, ਠੀਕ ਹੈ। ਅਤੇ ਲੇਕਿਨ ਜੇ ਤੁਸੀਂ ਜਾਣਾ ਵੀ ਇਲੀਗਲ ਹੈ ਅਤੇ ਕੰਮ ਵੀ ਗਲਤ ਕਰਨੇ, ਤਾਂ ਤੁਸੀਂ ਜਿਹੜੇ ਆਉਣ ਵਾਲੇ ਨੇ, ਜਿਨ੍ਹਾਂ ਨੇ ਪ੍ਰਵਾਸ ਲੈਣਾ, ਜੇ ਛੋਟੇ ਨੇ, ਉਹਨਾਂ ਲਈ ਉਹ ਔਖਾ ਹੋ ਜਾਂਦਾ। ਇੱਕ ਇੱਕ ਚੀਜ਼ ਹੋਰ ਹੋ ਰਹੀ ਆ ਕਿ ਹੁਣ ਉਹ ਇਹ ਸੋਚਣ ਲੱਗ ਲੱਗ ਗਏ ਨੇ ਕਿ ਜਿੰਨੇ ਵੀ ਭਾਰਤੀ ਨੇ, ਉਹ ਉਹਨਾਂ ਨੂੰ ਵੱਡੀਆਂ ਵੱਡੀਆਂ ਕੰਪਨੀਆਂ ਰੱਖਣ ਲੱਗ ਗਈਆਂ, ਜਿਵੇਂ ਸੀ ਓ ਵਗੈਰਾ। ਉਹ ਤੁਸੀਂ ਦੇਖੋ ਆਪਣਾ ਪੈਪਸੀ ਵਗੈਰਾ, ਇਹਨਾਂ ਦੇ ਸੀ ਓ ਕੌਣ ਨੇ? ਗੂਗਲ ਦਾ ਸੀ ਓ ਕੌਣ? ਸਾਰੇ ਉਹ ਭਾਰਤੀ ਨੇ। ਹੁਣ ਇਹ ਜਲੇਮ ਆ ਉਹਨਾਂ ਨੂੰ ਵੀ ਇਹ ਇਹਨਾਂ ਨੂੰ ਕਾਹਤੇ ਰੱਖਿਆ ਜਾਂਦਾ, ਸਾਨੂੰ ਕਾਹਤੇ ਨਹੀਂ ਰੱਖਿਆ ਜਾਂਦਾ। ਹੁਣ ਉਹਦਾ ਕਾਰਨ ਇਹ ਹੈ ਵੀ ਉਹਨਾਂ ਨੂੰ ਜੇ ਇਹਨਾਂ ਨੂੰ ਦੋ ਲੱਖ ਡਾਲਰ ਦੇਣਾ ਪੈਣਾ ਅਮਰੀਕਨ ਨੂੰ, ਤਾਂ ਇਹਨਾਂ ਨੂੰ ਡੇਢ ਲੱਖ ਦੇ ਕੇ ਸਾਰ ਲੈਣਾ ਉਹਨਾਂ ਨੇ। ਸੋ ਉਹਨਾਂ ਦਾ, ਕਿਉਂਕਿ ਜਿਹੜੇ ਗਲੋਬਲਿਸਟ ਨੇ, ਇਹਨਾਂ ਨੇ ਚਾਰ ਚੁਫੇਰੇ ਤੁਹਾਡੇ 'ਤੇ ਇੰਪੈਕਟ ਪਾਉਣਾ, ਉਹਨਾਂ ਨੇ ਆਪਣੀ ਮੰਡੀ ਬਣਾਉਣੀ ਹੈ, ਆਪਣੀ ਮੰਡੀ ਬਣਾ ਕੇ ਆਪਣੀਆਂ ਚੀਜ਼ਾਂ ਵੇਚਣੀਆਂ। ਅਤੇ ਉਹਦੇ ਦਾ ਉਸ ਨੂੰ ਜੇ ਅਸੀਂ ਮੁੱਖ ਰੱਖ ਰੱਖ ਕੇ ਦੇਖੀਏ ਤਾਂ ਜਿਹੜਾ ਪ੍ਰਵਾਸ ਹੈ ਸਾਡੇ ਪੰਜਾਬ ਦੇ ਲਈ, ਉਹ ਇੰਨਾ ਕੋਈ ਬਿਹਤਰ ਨਹੀਂ ਹੈਗਾ, ਠੀਕ ਹੈ। ਕਿਉਂਕਿ ਹੁਣ ਉੱਧਰ ਇੱਕ ਵੇਵ ਉੱਠੀ ਹੋਈ ਆ, ਜੇ ਜਿਹੜੀ ਵੇਵ ਮੁਤਾਬਕ ਮੈਂ ਅਮਰੀਕਾ ਦੀ ਗੱਲ ਕਰਦਾ, ਕੈਨੇਡਾ 'ਚ ਵੀ ਸੁਣਿਆ ਮੈਂ ਕਿ ਉਹ ਇਮੀਗ੍ਰੇਸ਼ਨ ਨੂੰ ਲਾਈਕ ਨਹੀਂ ਕਰਦੇ, ਅਸੀਂ ਉਹਨੂੰ ਵੋਟਾਂ ਪਾਵਾਂਗੇ ਜਿਹੜਾ ਇਮੀਗ੍ਰੇਸ਼ਨ ਦੇ ਵਿਰੁੱਧ ਹੋਊਗਾ। ਸੋ ਉਹ ਚੀਜ਼ਾਂ ਕਿਹਨੇ ਕੀ ਕ੍ਰੀਏਟ ਕੀਤੀਆਂ ਸੀ? ਆਪੇ ਕੀਤੀਆਂ ਨੇ, ਠੀਕ ਹੈ ਨਾ। ਸੋ ਮੇਰਾ ਕਹਿਣ ਦਾ ਭਾਵ ਇਹ ਆ ਤੁਹਾਨੂੰ ਕਿ ਅਸੀਂ ਪਰ ਪ੍ਰਵਾਸ ਕਰਕੇ ਅਸੀਂ ਕਿੱਦਾਂ ਰਹੇ, ਕਿੱਦਾਂ ਜੀਵਨ ਬਤੀਤ ਕੀਤਾ, ਮੈਂ ਉਹ ਨਾਵਲ ਨਾਵਲਾਂ 'ਚ ਦੱਸਣ ਦੀ ਕੋਸ਼ਿਸ਼ ਕੀਤੀ ਆ। ਇੱਕ ਮੇਰਾ ਨਾਵਲ ਨਵਾਂ ਆਇਆ ਸੀ, ਉਹ Ki Khattia Pardes, ਉਹਦੇ ਵਿੱਚ ਉਹ ਇੱਕ ਸੁਨੇਹਾ ਬਹੁਤ ਵਧੀਆ ਕਿ ਤੁਸੀਂ ਜੇ ਪ੍ਰਵਾਸ ਕਰਨਾ ਹੈ ਤਾਂ ਇਕੱਲੇ ਇਕੱਲੇ ਲਈ ਜ਼ਰੂਰੀ ਹੈ ਵੀ ਮੀਆਂ ਕਿਤੇ ਰਹੇ, ਬੀਵੀ ਕਿਤੇ ਰਹੇ, ਜਾਂ ਪਰਿਵਾਰ ਦੇ ਦੋ ਮੈਂਬਰ ਇੱਧਰ ਰਹਿਣ ਅਤੇ ਇੱਕ ਇੱਕ ਮੈਂਬਰ ਉੱਧਰ ਰਹੇ। ਕੀ ਇਹ ਇਹਨੂੰ ਪਸ ਪਸੰਦ ਕਰਦੇ ਹੋ? ਕੀ ਤੁਸੀਂ ਇਹਨੂੰ ਕੀ ਤੁਸੀਂ ਇਹਨੂੰ ਇਹ ਸਮਝਦੇ ਹੋ ਕਿ ਇਹ ਵਧੀਆ ਲਾਈਫ ਆ, ਜਾਂ ਇਹ ਸਮਝਦੇ ਹੋ ਕਿ ਆਪਣਾ ਕੀ ਕਹਿੰਦੇ ਆ ਇੱਥੇ ਰਹਿ ਕੇ ਕੋਈ ਕੰਮ ਸ਼ੁਰੂ ਕਰ ਲਿਆ ਜਾਵੇ? ਜੇ ਤੁਹਾਡੇ 'ਚ ਡਿਗਨਿਟੀ ਆਫ ਲੇਬਰ ਹੈਗੀ, ਤੁਸੀਂ ਕਿਤੇ ਵੀ ਕੋਈ ਕੰਮ ਸ਼ੁਰੂ ਕਰ ਸਕਦੇ ਹੋ। ਅਤੇ ਇੱਕ ਚੀਜ਼ ਹੋਰ ਹੈ ਕਿ ਜਿਹੜਾ ਜਿਹੜਾ ਆਪਣਾ ਉਹ ਹੁੰਦਾ ਡਿਗਨਿਟੀ ਲੇਬਰ ਦਾ, ਜਿਹੜਾ ਸਾਡੇ ਅਸੀਂ ਦਿਮਾਗ 'ਚ ਪਾ ਲੈਂਦੇ ਹਾਂ, ਤਾਂ ਸਾਨੂੰ ਮਤਲਬ ਦੋ ਮਾੜੀਆਂ ਜਿਹੀਆਂ ਔਕੜਾਂ ਆਉਣਗੀਆਂ, ਪਰ ਅਸੀਂ ਸਫਲ ਹੋ ਸਕਦੇ ਹਾਂ। ਹਮੇਸ਼ਾ ਦੇ ਹਾਲਾਤ ਨਾ ਉੱਥੇ ਠੀਕ ਰਹਿਣੇ ਨੇ, ਨਾ ਇੱਥੇ ਠੀਕ ਰਹਿੰਦੇ ਨੇ, ਅਤੇ ਸਾਨੂੰ ਇਹ ਚੁਣਨਾ ਪੈਣਾ ਕਿ ਅਸੀਂ ਪ੍ਰਵਾਸ ਕੀ ਸਾਡੇ ਲਈ ਜ਼ਰੂਰੀ ਆ, ਜਾਂ ਜੋ ਸਾਡਾ ਹੈ ਅਸੀਂ ਇਹਨੂੰ ਹੀ ਸਵਾਰ ਕੇ ਆਪਣਾ ਲੈਵਲ ਉੱਚਾ ਕਰੀਏ, ਠੀਕ ਹੈ ਜੀ। ਅਤੇ ਲਾਸਟ ਗੱਲ ਜਿਹੜੀ ਆ ਉਹ ਇਹ ਹੈ ਕਿ ਮੈਂ ਆਪਣੇ ਨਾਵਲ 'ਚ ਇਹ Ki Khattia Pardes ਦੇ ਪਿੱਛੇ ਸ- ਸਵਾਲੀਆ ਫਿਕਰਾ ਪਾਇਆ ਤੇ ਉਹ ਸੋਚਣ ਵਾਸਤੇ ਆ ਕਿ ਅਸੀਂ ਕਿੱਧਰ ਨੂੰ ਸੇਧ ਲੈਣੀ ਆ, ਅਸੀਂ ਟੈ- ਜਿਹੜੀਆਂ ਗਲੋਬਲਿਸਟ ਕੰਪਨੀਆਂ, ਉਹਨਾਂ ਉਹਨਾਂ ਬਾਰੇ ਕੀ ਕਰਨਾ ਹੈ, ਉਹਨਾਂ ਨੂੰ ਕਿਵੇਂ ਸਮਝਣਾ ਹੈ। ਜਿਵੇਂ ਉਹਨਾਂ ਨੇ ਇਹ ਆਪਣੇ ਆਈਫੋਨ ਵਗੈਰਾ, ਉਹ ਟੈਕਨੋਲੋਜੀ ਮੀਡੀਆ ਬਣਾ ਕੇ ਤੁਹਾਨੂੰ ਤੁਹਾਡੀਆਂ ਜੜ੍ਹਾਂ ਨੂੰ ਤੋੜ ਤੋੜ ਲਿਆ, ਬਿਲਕੁਲ ਤੋੜ ਲੈਣਾ। ਤੁਸੀਂ ਉਹੀ ਪਹਿਨੋਗੇ ਜੋ ਉਹ ਚਾਹੁੰਦੇ ਨੇ, ਤੁਸੀਂ ਉਹੀ ਪੜ੍ਹੋਗੇ ਜੋ ਉਹ ਚਾਹੁੰਦੇ ਨੇ। ਸੋ ਇਸ ਤੋਂ ਤੁਹਾਨੂੰ ਅਵੇਅਰ ਹੋਣਾ ਚਾਹੀਦਾ। Okay, thank you.
ਧੰਨਵਾਦ ਪੰਜਕੋਹਾ ਸਾਹਿਬ। ਅੱਛਾ, ਮੈਂ ਜਿਹੜੇ